PHAGWARA ਦੇ ਪਿੰਡ ਮੇਹਟਾ ਵਿਖੇ ਅਕਾਲੀ ਦਲ ਦੀ ਇੱਕ ਹੰਗਾਮੀ ਬੈਠਕ ਹੋਈ। ਬੈਠਕ ਵਿੱਚ ਸਮੂਹ ਪਿੰਡ ਵਾਸੀਆਂ ਨੇ ਅਕਾਲੀ ਦਲ ਨੂੰ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਮੌਕੇ ਤੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਖੇਤਰੀ ਪਾਰਟੀਆਂ ਨੂੰ ਹੀ ਵੋਟ ਦੇ ਕੇ ਜਿਤਾਉਣਾ ਇੱਕ ਪੰਜਾਬੀਆਂ ਦਾ ਮੁੱਖ ਕਦਮ ਹੈ। ਉਹਨਾਂ ਨੇ ਕਿਹਾ ਕਿ ਬਾਹਰੋਂ ਆਈ ਪਾਰਟੀਆਂ ਨੂੰ ਮੂੰਹ ਨਾ ਲਾਓ ਅਤੇ ਖੇਤਰੀ ਪਾਰਟੀਆਂ ਨੂੰ ਹੀ ਵੋਟ ਦੇ ਕੇ ਜਿਤਾਓ। ਇਸ ਮੌਕੇ ਤੇ ਸਮੂਹ ਪਿੰਡ ਵਾਸੀਆਂ ਨੇ ਅਕਾਲੀ ਦਲ ਨੂੰ ਭਰੋਸਾ ਦਿੱਤਾ ਕਿ ਅਕਾਲੀ ਦਲ ਨੂੰ ਹੀ ਵੋਟ ਪਾ ਕੇ ਜਿਤਾਇਆ ਜਾਵੇਗਾ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਨਗਰ ਤੋਂ ਇਹ ਬਹੁਤ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਲੰਬੜਦਾਰ ਜੀ, ਕੁਲਦੀਪ ਸਿੰਘ ਜੀ, ਹਰੀਕਿਸ਼ਨ ਪੰਚ ਜੀ, ਮੱਖਣ ਪ੍ਰਧਾਨ ਜੀ, ਬਲਵੀਰ ਸਿੰਘ ਜੀ, ਹਰਜੀਤ ਸਿੰਘ ਜੀ, ਹੁਸਨ ਲਾਲ ਜੀ ਤੇ ਜਿਹੜੇ ਸਾਡੇ ਸਰਦਾਰ ਸੋਹਣ ਸਿੰਘ ਠੰਡਲ ਜੀ ਦੇ ਰਿਸ਼ਤੇਦਾਰ ਵੀ ਆ, ਪਟਵਾਰੀ ਸਾਹਿਬ ਸਰਦਾਰ ਸ਼੍ਰੀ ਸੁਰਿੰਦਰ ਕੁਮਾਰ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਤੁਹਾਡੀ ਕਚਹਿਰੀ 'ਚ ਆਏ ਹਾਂ। ਤੁਹਾਨੂੰ ਪਤਾ ਕਿ ਲੋਕ ਸਭਾ ਦੀਆਂ ਇਲੈਕਸ਼ਨ ਹੋਣ ਜਾ ਰਹੀਆਂ, 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੋਂ ਹਲਕਾ ਹੁਸ਼ਿਆਰਪੁਰ ਤੋਂ ਸਾਡਾ ਫਗਵਾੜਾ ਜਿਹੜਾ ਵਿਧਾਨ ਸਭਾ ਹਲਕਾ ਹੈਗਾ, ਇਹ ਹਲਕਾ ਹੁਸ਼ਿਆਰਪੁਰ 'ਚ ਪੈਂਦਾ ਲੋਕ ਸਭਾ 'ਚ। ਇੱਥੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਟਿਕਟ ਦਿੱਤੀ ਆ, ਜਿਹੜੇ ਕਿ ਬਹੁਤ ਹੀ ਤਜਰਬੇਕਾਰ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਉਹ 4 ਵਾਰੀ MLA ਰਹਿ ਚੁੱਕੇ ਆ, 2 ਵਾਰੀ ਮੰਤਰੀ ਰਹਿ ਚੁੱਕੇ ਆ। ਬਹੁਤ ਹੀ ਵਧੀਆ ਇਨਸਾਨ, ਤੁਹਾਡੇ ਇਸ ਨਗਰ 'ਚ ਵੀ ਉਹਨਾਂ ਦੀ ਰਿਸ਼ਤੇਦਾਰੀ ਵੀ ਆ। ਤੇ ਮੈਂ ਇਸ ਗੱਲ ਲਈ ਆਪਣੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਵੀ ਕਰਦਾ ਕਿ ਸਾਨੂੰ ਉਹਨਾਂ ਨੇ ਬਹੁਤ ਵਧੀਆ ਕੈਂਡੀਡੇਟ ਦਿੱਤੇ ਆ। ਤੇ ਗੱਲ ਮੈਂ ਕਰਾਂ ਕਿ ਜਦੋਂ ਸਰਕਾਰ ਬਣੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਵੀ ਚੀਫ ਮਿਨਿਸਟਰ ਪੰਜਾਬ ਬਣੇ ਆ, ਉਹਨਾਂ ਨੇ ਹਮੇਸ਼ਾ ਪੰਜਾਬ ਵਾਸਤੇ ਕੁਛ ਨਾ ਕੁਛ ਕੀਤਾ। ਇਸ ਚੀਜ਼ ਤੋਂ ਤੁਸੀਂ ਭਲੀ ਭਾਂਤ ਜਾਣਦੇ ਆ। ਅਗਰ ਉਹਨਾਂ ਨੇ ਆਟਾ ਦਾਲ ਸਕੀਮਾਂ ਚਲਾਈਆਂ, ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਤਾਂ ਇਹ ਸਰਦਾਰ ਬਾਦਲ ਦੀ ਦੇਣ ਆ। ਸ਼ਗਨ ਸਕੀਮ ਸਰਦਾਰ ਬਾਦਲ ਦੀ ਦੇਣ ਆ। ਬੱਚਿਆਂ ਵਾਸਤੇ ਅਗਰ ਸਾਈਕਲ ਦਿੱਤੇ ਆ, ਮੁਫਤ ਵਿੱਦਿਆ ਕੀਤੀ ਪਲੱਸ 2 ਵਾਸਤੇ, ਤਾਂ ਉਹ ਸਰਦਾਰ ਬਾਦਲ ਦੀ ਦੇਣ ਆ। ਅਗਰ ਮੈਂ ਮੋਟਰਾਂ ਦੀ ਗੱਲ ਕਰਾਂ, ਅਗਰ ਮੋਟਰਾਂ ਨੂੰ ਬਿਜਲੀ ਫ੍ਰੀ ਕੀਤੀ ਆ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੀਤੀ ਆ। ਤੇ ਮੈਂ ਸਮਝਦਾ ਕਿ ਜੋ ਉਹਨਾਂ ਨੇ ਪੰਜਾਬ 'ਚ ਵਿਕਾਸ ਕਰਾਇਆ, ਉਹਦਾ ਕੋਈ ਸਾਨੀ ਹੋ ਨਹੀਂ ਸਕਦਾ। ਹਮੇਸ਼ਾ ਉਹਨਾਂ ਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕੀਤੀ ਆ। ਹੁਣ ਤੁਸੀਂ ਦੇਖ ਲਓ, 2022 'ਚ ਜਿਹੜੀ ਸਰਕਾਰ ਬਣੀ ਆ, ਉਹਨੇ ਝੂਠ ਦੇ ਸਹਾਰੇ ਤੇ ਸਰਕਾਰ ਬਣੀ ਕਿ ਅਸੀਂ 4 ਹਫ਼ਤੇ ਨਸ਼ਾ ਖਤਮ ਕਰ ਦੇਵਾਂਗੇ, ਰੇਤਾ ਸਸਤੀ ਕਰ ਦੇਵਾਂਗੇ। ਬਹੁਤ ਵਾਅਦੇ ਕੀਤੇ ਮਾਤਾਵਾਂ ਨੂੰ, ਭੈਣਾਂ ਨੂੰ, ਕਹਿੰਦੇ ਸੀ ਇਹ 1000 ਰੁਪਈਆ ਮਹੀਨਾ ਦੇਵਾਂਗੇ। ਕਿਸੇ ਮਾਤਾਵਾਂ ਭੈਣਾਂ ਨੂੰ ਕਿਸੇ ਨੂੰ ਮਿਲਿਆ 1000 ਰੁਪਏ ਮਹੀਨਾ? ਅਗਰ ਅੱਜ ਤੱਕ ਗੱਲ ਕਰੀਏ ਤਾਂ ਅੱਜ ਤੱਕ ਤੁਹਾਨੂੰ 25-26 ਹਜ਼ਾਰ ਰੁਪਏ ਮਿਲ ਜਾਣਾ ਚਾਹੀਦਾ ਸੀ।
ਇਹ ਲੋਕਤੰਤਰ ਆ, ਅਗਰ ਨਹੀਂ ਮਿਲਿਆ ਤਾਂ ਉਹਦਾ ਹੁਣ ਤੁਸੀਂ ਜਵਾਬ ਦੇਣਾ। ਉਹ ਜਵਾਬ ਕਿੱਦਾਂ ਦੇਣਾ? ਉਹ ਜਵਾਬ ਦੇਣਾ ਸ਼੍ਰੋਮਣੀ ਅਕਾਲੀ ਦਲ ਤਕੜੀ ਦਾ ਬਟਨ ਦਬਾ ਕੇ। ਅਗਰ ਅੱਜ ਆਪਾਂ ਫਿਰ ਝਾੜੂ ਨੂੰ ਵੋਟਾਂ ਪਾਈਆਂ ਤਾਂ ਇਹ ਸਮਝ ਲਓ ਕਿ ਆਪਾਂ ਉਸ ਸਰਕਾਰ ਨੂੰ ਚੁਣ ਲੈਣਾ ਜਿਹਨੇ ਅੱਗੇ 2.5 ਸਾਲ ਸਾਨੂੰ ਬਹੁਤ ਤੰਗ ਕਰਨਾ। ਅਗਰ ਅਸੀਂ ਲੋਕਤੰਤਰ ਆ, ਅਗਰ ਅਸੀਂ ਕਿਸੇ ਦੂਸਰੇ ਕੈਂਡੀਡੇਟ ਨੂੰ ਇੱਥੋਂ ਜਿਤਾਵਾਂਗੇ ਤਾਂ ਉਹਨਾਂ ਨੂੰ ਅਕਲ ਆਊਗੀ, ਉਹ ਪੰਜਾਬ ਦੇ ਵਿਕਾਸ ਬਾਰੇ ਸੋਚੂਗੇ। ਅੱਜ ਹਾਲਾਤ ਕੀ ਬਣੇ ਹੋਏ, ਤੁਸੀਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣਦੇ ਹੋ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ, 1985 ਤੋਂ ਬਾਅਦ ਪਹਿਲੀ ਵਾਰੀ ਅਸੀਂ ਤੱਕੜੀ ਦੇ ਚੋਣ ਨਿਸ਼ਾਨ ਤੇ ਲੜਨ ਜਾ ਰਹੇ ਹਾਂ। ਤੇ ਮੈਨੂੰ ਇਹ ਪਤਾ ਸਾਡੀ ਇਹ ਪੰਜਾਬ ਦੀ ਖੇਤਰੀ ਪਾਰਟੀ ਆ, ਬਾਕੀ ਜਿੰਨੀਆਂ ਪਾਰਟੀਆਂ ਸਾਰੀਆਂ ਦਿੱਲੀ ਦੀਆਂ ਪਾਰਟੀਆਂ। ਇਸ ਲਈ ਆਪਾਂ ਆਪਣੇ ਲੋਕਾਂ ਨੂੰ ਚੁਣੀਏ ਜਿਹੜਾ ਦੁੱਖ ਦਰਦ ਸਮਝ ਸਕਦਾ ਸਾਡਾ, ਕਿਉਂਕਿ ਖੇਤਰੀ ਪਾਰਟੀ ਆ, ਉਹ ਸਾਰੇ ਦੁੱਖ ਦਰਦ ਨੂੰ ਸਮਝਦੀ ਆ, ਤੁਹਾਡੇ ਦੁੱਖ ਦਰਦ ਨੂੰ ਸਮਝਦੀ ਆ ਸ਼੍ਰੋਮਣੀ ਅਕਾਲੀ ਦਲ।
ਆਪਾਂ ਜਾਣੂ ਆ ਕਿ ਪਤਾ ਹੀ ਹੈ ਕਿ ਆਪਾਂ ਭਾਰਤ ਦੇ ਅੰਦਰ ਵੱਖ-ਵੱਖ ਸਮੇਂ ਦੇ ਨਾਲ ਵੋਟਾਂ ਪਾ ਕੇ ਭਾਰਤ ਦੀ ਸਰਕਾਰ ਜਿਹੜੀ ਉਹ ਬਣਾਉਣ ਜਾ ਰਹੇ ਹਾਂ ਤੇ ਬਣਾਉਂਦੇ ਆ ਰਹੇ ਹਾਂ। ਔਰ ਆਪਾਂ ਭਾਰਤ ਯਾਦ ਕਰਾਇਆ ਕਿ ਸਾਡੀ ਸਰਕਾਰ ਆਪਣੀ ਬਣੇ, ਅਸੀਂ ਆਪਣੀ ਕਿਸਮਤ ਆਪ ਬਣਾਈਏ। ਅਸੀਂ ਅੰਗਰੇਜ਼ਾਂ ਤੋਂ ਛੁਟਕਾਰਾ ਪਾਉਣ ਦੇ ਲਈ ਸਾਡੇ ਬਜ਼ੁਰਗਾਂ ਨੇ, ਸਾਡੀਆਂ ਮਾਤਾਵਾਂ ਨੇ, ਸਾਡੇ ਪੁਰਖਿਆਂ ਨੇ ਪੰਜਾਬ ਦੇ ਵਿੱਚ ਆਜ਼ਾਦੀ ਲਿਆਉਣ ਦੇ ਵਿੱਚ 80% ਹਿੱਸਾ ਪਾਇਆ। ਉਹਦੇ ਵਿੱਚ ਜੋ ਪੰਜਾਬ ਦੇ ਹਿੱਸੇ ਆਇਆ ਹੈ, ਉਹ ਤੁਸੀਂ ਆਪ ਸਾਰੇ ਜਾਣੂ ਜਾਣਿਆ। ਕੋਈ ਭੁਲੇਖਾ ਨਹੀਂ ਕਿ ਭਾਰਤ ਦੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਕੀ ਕੀਤਾ ਔਰ ਪੰਜਾਬ ਨਾਲ ਕਿੰਨਾ ਵਿਤਕਰਾ ਤੇ ਕਿੰਨਾ ਔਰ ਇਹਨੂੰ ਪਿੱਛੇ ਨੂੰ ਧੱਕਣ ਦੇ ਵਿੱਚ ਜ਼ੋਰ ਲਾਇਆ ਕਿ ਇਹ ਕਿਤੇ ਵਿਕਾਸ ਨਾ ਪੰਜਾਬ ਕਰ ਸਕੇ। ਕਿਉਂ ਪੰਜਾਬ ਹੀ ਇੱਕ ਦੇਸ਼ ਦੇ ਅੰਦਰ ਇਹੋ ਜਿਹਾ ਸੂਬਾ ਆ ਕਿ ਜਿਹੜਾ ਕਿਸਾਨੀ ਦੇ ਨਾਲ ਔਰ ਇੱਥੋਂ ਦਾ ਖੇਤ ਮਜ਼ਦੂਰ ਜਿਹੜਾ ਉਹ ਬੜਾ ਦਲੇਰ ਆ, ਇੱਥੋਂ ਦਾ ਸਨਅਤਕਾਰ ਜਿਹੜਾ ਆ ਉਹ ਬੜਾ ਦਲੇਰ ਆ, ਇੱਥੋਂ ਦਾ ਜਿਹੜਾ ਪੰਜਾਬ ਦਾ ਜੰਮਪਲ ਆ ਉਹ ਕਿਸੇ ਵੀ ਖਿੱਤੇ ਵਿੱਚ ਕੰਮ ਕਰਦਾ, ਪਹਿਲਾਂ ਉਹ ਆਪਣੀ ਪੰਜਾਬ ਤੇ ਪੰਜਾਬੀਅਤ ਦੀ ਪਛਾਣ ਕਰਾਉਂਦਾ ਤੇ ਪੂਰਾ ਵਰਲਡ ਜਿਹੜਾ ਆ ਉਹ ਪੰਜਾਬ ਨੂੰ ਜਾਣਦਾ ਆ। ਤੇ ਅੱਜ ਪੰਜਾਬ ਜਿਹੜਾ ਆ ਜਿਸ ਨਿਘਾਰ ਵਾਲੇ ਪਾਸੇ ਜਾ ਰਿਹਾ, ਇਹਨੂੰ ਦੇਖ ਕੇ ਬੜਾ ਮਨ ਨੂੰ ਦੁੱਖ ਲੱਗਦਾ ਤੇ ਬੜਾ ਜਾਣੀ ਕਿ ਮਨ ਦੇ ਅੰਦਰ ਜਿਹੜੀ ਘਬਰਾਹਟਾਂ ਆਉਂਦੀਆਂ ਕਿ ਇਹ ਸਾਡਾ ਜਿਹੜਾ ਸੋਨੇ ਦਾ ਪੰਜਾਬ ਸੀ, ਭਾਰਤ ਜਿਹਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਔਰ ਇਹਦਾ ਸਭ ਤੋਂ ਇਹਦਾ ਅਨਮੋਲ ਹੀਰਾ ਜਿਹੜਾ ਉਹ ਪੰਜਾਬ ਸੀ।
ਅੱਜ ਇਹ ਜਿਹੜਾ ਪੰਜਾਬ ਜਿਹੜਾ ਅਨਮੋਲ ਹੀਰਾ ਜਿਹੜਾ ਸੀਗਾ ਔਰ ਇਹਨੂੰ ਸਾਡੇ ਵੱਖ-ਵੱਖ ਭਾਰਤ ਅੰਦਰ ਆ ਰਹੀਆਂ ਸਰਕਾਰਾਂ ਨੇ ਔਰ ਇਹਦਾ ਨਸ਼ਟ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਚਾਹੇ ਉਹ 84 ਦੇ ਦੰਗੇ ਹੋਣ ਤੇ ਚਾਹੇ ਉਹ ਐਮਰਜੈਂਸੀ ਹੋਵੇ ਤੇ ਚਾਹੇ ਉਹ ਸਮੇਂ-ਸਮੇਂ ਦੇ ਨਾਲ ਇੱਕ ਨੈਕਸਲਾਈਟ ਲਹਿਰਾਂ ਨੂੰ ਵੀ ਦਬਾਉਣ ਦਾ ਸਵਾਲ ਹੋਵੇ। ਇੱਥੇ ਜਿਸ ਵੀ ਖਿੱਤੇ ਵਿੱਚੋਂ ਇੱਥੋਂ ਲਹਿਰ ਉੱਠੀਆਂ, ਪੰਜਾਬ 'ਚ ਉੱਠੀਆਂ ਤੇ ਵੱਡੇ ਪੱਧਰ ਤੇ ਪੰਜਾਬ ਨੂੰ ਭਾਰਤ ਦੀਆਂ ਸਰਕਾਰਾਂ ਨੇ ਉਹਨੂੰ ਦਬਾਇਆ। ਲੰਮਾ ਸਮਾਂ ਇੱਥੇ ਕਾਂਗਰਸ ਨੇ ਰਾਜ ਕੀਤਾ ਔਰ ਸਾਨੂੰ ਲਗਾਤਾਰ ਉਹਨਾਂ ਨੇ ਲੁੱਟਿਆ ਵੀ ਆ ਤੇ ਕੁੱਟਿਆ ਵੀ ਆ। ਔਰ ਉਸ ਤੋਂ ਬਾਅਦ ਸਭ ਤੋਂ ਦੁਸ਼ਮਣ ਜਮਾਤ ਜਿਹੜੀ ਹੈ ਔਰ ਉਹ ਭਾਰਤੀ ਜਨਤਾ ਪਾਰਟੀ ਔਰ ਹਿੰਦੂ ਜਿਹੜਾ ਮੈਡਲ ਜਿਹੜਾ ਮਤਲਬ ਆਪਣੇ ਆਪ ਨੂੰ ਦੱਸਣ ਵਾਲਾ, ਜਦੋਂ ਕਿ ਔਰ ਇੱਕ ਹਿੰਦੂ ਧਰਮ ਇੰਨਾ ਸਤਿਕਾਰਯੋਗ ਆ, ਇੰਨਾ ਵਧੀਆ ਆ ਔਰ ਲੋਕਾਂ ਦਾ ਸਤਿਕਾਰ ਕਰਦਾ ਆ ਔਰ ਉਹਦਾ ਸਤਿਕਾਰ ਕਰਨਾ ਸਾਰਿਆਂ ਦਾ ਫਰਜ਼ ਬਣਦਾ ਆ। ਪਰ ਧਰਮ ਜਿਹੜੇ ਆ ਉਹ ਹਰ ਇਨਸਾਨ ਨੂੰ ਜੋੜਦੇ ਆ, ਹਰ ਇਨਸਾਨ ਦਾ ਕਦਰ ਕਰਦੇ ਆ, ਉਹਨੂੰ ਆਪਣੀ ਹਿੱਕ ਨਾਲ ਲਾਉਂਦੇ ਆ ਔਰ ਰੋਜੀ ਰੋਟੀ ਦੀ ਉਪਕਾਰ ਕਰਦੇ ਆ। ਪਰ ਅੱਜ ਸਾਨੂੰ ਭਾਰਤ ਦੇ ਅੰਦਰ ਜਿਹੜਾ ਆ ਔਰ ਅੱਜ ਕਿਵੇਂ ਪੰਜਾਬ ਨੂੰ ਨੀਵਾਂ ਜਿਹੜਾ ਦਿਖਾਲਿਆ ਜਾ ਰਿਹਾ ਭਾਰਤ ਦੀਆਂ ਸਰਕਾਰਾਂ ਵੱਲੋਂ, ਉਹਦੇ ਵਿੱਚ ਮੋਦੀ ਸਰਕਾਰ ਦਾ ਅਹਿਮ ਰੋਲ ਆ। ਚਾਹੇ ਉਹ ਕਿਸਾਨੀ ਮਸਲੇ ਹੋਣ, ਚਾਹੇ ਖੇਤ ਮਜ਼ਦੂਰਾਂ ਦੇ ਮਸਲੇ ਹੋਣ, ਚਾਹੇ ਕਾਰਖਾਨੇਦਾਰਾਂ ਦੇ ਮਸਲੇ ਹੋਣ, ਚਾਹੇ ਉਹ ਵਪਾਰੀਆਂ ਦੇ ਮਸਲੇ ਹੋਣ, ਚਾਹੇ ਉਹ ਸਨਅਤਕਾਰਾਂ ਦੇ ਮਸਲੇ ਹੈ, ਚਾਹੇ
ਵਰਕਰ, ਵੋਟਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਖੁਰਾਣਾ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ, ਤੇ ਭਾਈ ਰਜਿੰਦਰ ਸਿੰਘ ਜੀ ਰਾਣੀਪੁਰ ਚੰਦੀ ਸਾਹਿਬ ਜੋ ਦਿਹਾਤੀ ਇੰਚਾਰਜ ਨੇ, ਠੇਕੇਦਾਰ ਬਜਿੰਦਰ ਸਿੰਘ ਜੀ ਅਤੇ ਸਮੁੱਚੀ ਟੀਮ ਜਿਹੜੀ ਹੈ ਤੁਹਾਨੂੰ ਬੇਨਤੀ ਕਰਨ ਵਾਸਤੇ ਪਹੁੰਚੀ ਹੈ। ਜਿਵੇਂ ਸਤਿਕਾਰਯੋਗ ਅਵਤਾਰ ਸਿੰਘ ਜੀ ਨੇ ਕਿਹਾ, ਕਿਉਂਕਿ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਆਪੋ ਆਪਣੇ ਵਿਚਾਰ ਦੇਣੇ ਨੇ। ਮੇਰਾ ਸਿਰਫ ਇਹੋ ਹੀ ਤੁਹਾਨੂੰ ਕਹਿਣਾ ਹੈ ਕਿ ਜਿਹੜੇ ਸਾਡੇ ਲੰਬੇ ਸਮੇਂ ਤੋਂ ਬੰਦੀ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕਿੰਨੇ ਕਿੰਨੇ ਸਾਲ ਹੋ ਗਏ, ਇਸ ਦੇਸ਼ ਦਾ ਕਾਨੂੰਨ ਕੀ ਹੈ? ਜੇ ਕੋਈ ਕਤਲ ਦੀ ਵੀ ਸਜ਼ਾ ਆ, ਉਹ ਵੀ ਉਮਰ ਕੈਦ ਹੁੰਦੀ ਹੈ। ਦੋ ਦੋ ਉਮਰਾਂ ਕੈਦਾਂ ਜਿੰਨਾ ਸਮਾਂ ਹੋ ਚੁੱਕਾ, ਪਰ ਉਹਨਾਂ ਨੂੰ ਅਜੇ ਤੱਕ ਛੱਡਿਆ ਨਹੀਂ ਜਾਂਦਾ। ਪਿਛਲੇ ਸਮੇਂ ਦੇ ਦੌਰਾਨ 2022 ਦੇ ਵਿੱਚ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸਦਭਾਵਨਾ ਮੀਟਿੰਗ ਰੱਖੀ ਦਿੱਲੀ, ਉਹਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਜਦੋਂ ਏਜੰਡਾ ਲਿਖਣ ਦੀ ਗੱਲ ਕੀਤੀ ਗਈ ਤੇ ਦਾਸ ਵੱਲੋਂ ਉੱਥੇ ਇਹ ਏਜੰਡਾ ਲਿਖਿਆ ਗਿਆ ਸੀ ਵੀ ਜਿਹੜੇ ਸਾਡੇ ਬੰਦੀ ਸਿੱਖ ਆ, ਉਹਨਾਂ ਨੂੰ ਬਿਨਾਂ ਸ਼ਰਤ ਛੱਡਿਆ ਜਾਵੇ। ਇੱਕ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤੁਸੀਂ ਕਹਿੰਦੇ ਅਸੀਂ ਕਾਲੀਆਂ ਸੂਚੀਆਂ ਖਤਮ ਕਰ ਦਿੱਤੀਆਂ, ਪਰ ਜਦੋਂ ਆਪਾਂ ਵਿਦੇਸ਼ਾਂ ਵਿੱਚ ਜਾਂਦੇ ਹਾਂ, ਉੱਥੇ ਆਪਣੇ ਬਹੁਤ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਤਿਕਾਰਯੋਗ ਸਾਡੇ ਵੀਰ ਨੇ, ਉਹ ਕਾਲੀਆਂ ਸੂਚੀਆਂ ਦੇ ਤਹਿਤ ਆਪਣੇ ਘਰਾਂ ਦੇ ਵਿੱਚ ਨਹੀਂ ਆ ਸਕਦੇ। ਹੁਣ ਇਹ ਇੱਕ ਤਾਜ਼ੀ ਮਿਸਾਲ ਹੈ, ਇੱਕ ਮਾਤਾ ਚੜ੍ਹਾਈ ਕਰਕੇ ਗਈ ਹੈ, ਖੰਨੇ ਤੋਂ ਲਾਗੇ ਖਨਿਆਣ ਪਿੰਡ ਹੈ, ਉਹ ਜਰਮਨ ਵਿੱਚ ਭਾਜੀ ਬੈਠੇ ਨੇ, ਪਰ ਉਹ ਨਾ ਸੰਸਕਾਰ ਤੇ ਆ ਸਕੇ, ਨਾ ਭੋਗ ਤੇ ਆ ਸਕੇ। ਪਰ ਇਹ ਸਰਕਾਰ ਜਿਹੜੀ ਹੈ, ਇਹਨਾਂ ਦੇ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਸਮਝੌਤਿਆਂ ਦੀ ਗੱਲ ਕੀਤੀ, ਜਦੋਂ ਪਹਿਲਾਂ ਵੀ ਸਮਝੌਤਾ ਚੱਲਦਾ ਸੀ, ਪਰ ਇਸ ਵਾਰ ਇਹ ਬਹੁਤ ਵੱਡੀ ਇਹਨਾਂ ਨੇ ਪ੍ਰਾਪਤੀ ਕੀਤੀ ਹੈ ਕਿ ਜੇ ਤੁਸੀਂ ਸਾਡੇ ਬੰਦੀ ਸਿੱਖ ਹੀ ਨਹੀਂ ਛੱਡਣੇ, ਸਾਡੇ ਕਿਸਾਨੀ ਦੇ ਮਸਲੇ ਹੀ ਹੱਲ ਨਹੀਂ ਕਰਨੇ, ਤੇ ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਵੀ ਕਿਉਂ ਕਰੀਏ? ਇਸ ਕਰਕੇ ਆਪਾਂ ਸਾਰੇ ਹੀ ਪੂਰੇ ਜ਼ੋਰ ਦੇ ਨਾਲ ਡਟੇ ਆ ਕਿ ਬੜੇ ਸਮੇਂ ਬਾਅਦ ਹੀ ਤੱਕੜੀ ਚੋਣ ਨਿਸ਼ਾਨ ਤੇ ਆਪਾਂ ਨੂੰ ਮੋਹਰਾਂ ਲਾਉਣ ਦਾ ਤੇ ਬਟਨ ਦਬਾਉਣ ਦਾ ਜੋ ਸਮਾਂ ਮਿਲਿਆ। ਸਰਦਾਰ ਸੋਹਣ ਸਿੰਘ ਜੀ ਠੰਡਲ ਜੋ ਹਲਕਾ ਹੁਸ਼ਿਆਰਪੁਰ ਤੋਂ ਲੋਕ ਸਭਾ ਤੋਂ ਉਮੀਦਵਾਰ ਨੇ, ਆਪਾਂ ਬਹੁਤ ਗਿਣਤੀ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਈਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਹੱਥ ਮਜ਼ਬੂਤ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰੂਪ ਸਿੰਘ ਖਲਵਾੜਾ ਅੱਜ ਪਿੰਡ ਮੇਹਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਾਨਯੋਗ ਸੋਹਣ ਸਿੰਘ ਜੀ ਠੰਡਲ, ਜੋ ਕਿ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਆ, ਉਹਦੇ ਹੱਕ ਵਿੱਚ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹੈ। ਅੱਜ ਬਹੁਤ ਵੱਡੇ ਪੱਧਰ ਤੇ ਇਹ ਜਿਹੜੀ ਮੀਟਿੰਗ ਆ, ਸਫਲ ਮੀਟਿੰਗ ਜਿਹੜੀ ਆ, ਮੇਰੇ ਮਾਨਯੋਗ ਹੁਸਨ ਲਾਲ ਜੀ ਔਰ ਨਾਣਾ ਪੰਚ ਜੀ, ਇਸੇ ਤਰ੍ਹਾਂ ਸਰਦਾਰ ਕਸ਼ਮੀਰ ਸਿੰਘ ਜੀ, ਕੁਲਦੀਪ ਸਿੰਘ ਜੀ, ਦਰਜਾ ਬਦਰਜਾ ਸਾਰੇ ਔਰ ਇੱਥੋਂ ਦੇ ਗੁਰਨਾਮ ਸਿੰਘ ਜੀ ਮਹਾਰਾਜ ਤੇ ਗੁਰਨਾਮ ਸਿੰਘ ਤੇ ਪਟਵਾਰੀ ਸਾਹਿਬ, ਇਹ ਸਾਰਿਆਂ ਨੇ ਇਕੱਠੇ ਹੋ ਕੇ ਬੜਾ ਸਹਿਯੋਗ ਦੇਣ ਦਾ ਸਾਨੂੰ ਯਕੀਨ ਦਵਾਇਆ, ਹੁਸਨ ਲਾਲ ਨੇ ਯਕੀਨ ਦਵਾਇਆ। ਇਸੇ ਤਰ੍ਹਾਂ ਇਹਨਾਂ ਦਾ ਧੰਨਵਾਦ ਵੀ ਹੈ ਤੇ ਮੈਂ ਬੇਨਤੀ ਕਰਦਾ ਕਿ ਇਸ ਸਾਰੀ ਸੰਗਤ ਨੂੰ ਕਿ ਅੱਗੇ ਤੋਂ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਸਾਡਾ ਅਕਾਲੀ ਦਲ ਦਾ ਜੋ ਪ੍ਰੋਗਰਾਮ ਆ, ਉਹ ਲਗਾਤਾਰ ਮੀਟਿੰਗਾਂ ਜਿਹੜੀਆਂ ਹੈਗੀਆਂ, ਉਹ 16 ਤਰੀਕ ਨੂੰ ਔਰ 9 ਮੀਟਿੰਗਾਂ ਜਿਹੜੀਆਂ ਹਲਕੇ ਵਿੱਚ, ਜਿਹਨੂੰ ਸੋਹਣ ਸਿੰਘ ਠੰਡਲ ਜੀ ਉਹਨੂੰ ਸੰਬੋਧਨ ਕਰਨਗੇ ਤੇ ਵੱਡੇ ਪੱਧਰ ਤੇ ਲੀਡ ਦੇ ਕੇ ਔਰ ਲੋਕ ਜਿਤਾਉਣਗੇ। ਅੱਜ ਸੋਹਣ ਸਿੰਘ ਠੰਡਲ ਠੰਡਲ ਹੋ ਰਹੀ ਹੈ, ਅਕਾਲੀ ਦਲ ਦੇ ਲੋਕ ਜੁੜ ਚੁੱਕੇ ਹੈ ਕਿਉਂਕਿ ਖੇਤਰੀ ਪਾਰਟੀ ਹੈ। ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਵੀ ਬੈਠੀਆਂ ਨੇ, ਮੇਰੇ ਵੀਰ ਬੈਠੇ ਨੇ, ਸਾਰੇ ਸਮਝਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਲੰਬਾ ਸਮਾਂ, 103 ਸਾਲ ਤੋਂ ਵੱਧ ਦਾ ਸਮਾਂ ਪਾਰਟੀ ਬਣੀ ਨੂੰ ਹੋ ਗਿਆ। ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਸ਼੍ਰੋਮਣੀ ਅਕਾਲੀ ਦਲ ਨੇ ਲੋਕ ਭਲਾਈ ਦੇ ਕੰਮ ਜਿੰਨੇ ਕੀਤੇ ਆ, ਉਹ ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਸੱਤਾ 'ਚ ਆਈ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਜਿਹਦੇ ਵਿੱਚ ਤਿੰਨ ਟਰਮਾਂ ਉਹਨਾਂ ਨੇ ਪੂਰਾ ਕੰਮ ਕੀਤਾ। 15 ਸਾਲ ਜਿਹੜਾ ਤੇ ਦੋ ਟਰਮਾਂ ਦੇ ਵਿੱਚ ਥੋੜਾ ਥੋੜਾ ਸਮਾਂ ਉਹਨਾਂ ਨੂੰ ਟਾਈਮ ਮਿਲਿਆ ਕੰਮ ਕਰਨ ਦਾ। ਉਹਦੇ ਵਿੱਚ ਜਿਵੇਂ ਜਿਵੇਂ ਉਹਨਾਂ ਨੇ ਕੰਮ ਕੀਤਾ, ਉਹ ਲੋਕ ਭਲਾਈ ਦੇ ਹੀ ਸਾਰੇ ਟੋਟਲ ਕੰਮ ਕੀਤੇ ਆ। ਉਹ ਤਾਂ ਆਪਾਂ ਸ਼ੁਰੂਆਤੀ ਲੈ ਲਈਏ ਵੀ ਪਿੰਡਾਂ ਦੇ ਵਿੱਚ ਜੇ ਧਰਮਸ਼ਾਲਾ ਆਈਆਂ, ਚਾਹੇ ਐਸਸੀ ਬਸਤੀਆਂ ਦੇ ਵਿੱਚ ਚਾਹੇ ਬੀਸੀ 'ਚ, ਉਹ ਪਹਿਲੋਂ ਸਭ ਤੋਂ ਪਹਿਲੋਂ ਸਟਾਰਟਿੰਗ ਬਾਦਲ ਸਾਹਿਬ ਨੇ ਕੀਤੀ ਵੀ ਧਰਮਸ਼ਾਲਾ ਹਰੇਕ ਪਿੰਡ ਦੇ ਵਿੱਚ ਹੋਣੀ ਚਾਹੀਦੀ ਆ।
ਨੂੰ ਅੱਜ ਸਾਡੇ ਪਿੰਡ ਦੇ ਵਿੱਚ ਅਕਾਲੀ ਦਲ ਦੀ ਮੀਟਿੰਗ ਹੋਈ ਆ। ਅਸੀਂ ਇਹਨਾਂ ਨੂੰ ਬਹੁਤੀਆਂ ਵੋਟਾਂ ਦੇ ਵਿੱਚ ਜਿਤਾਵਾਂਗੇ, ਪੂਰੇ ਯਕੀਨ ਦਿਵਾਉਂਦੇ ਆ। ਜਿੰਨੀ ਵੀ ਸੰਗਤ ਹੈ, ਅਸੀਂ ਸਾਰੇ ਇਹਨਾਂ ਨੂੰ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ ਜੀ।
ਪਹਿਲਾਂ ਤੁਹਾਡੇ ਪਿੰਡ ਤੋਂ ਵੀ ਕਿੱਦਾਂ ਦੀ ਲੀਡ ਰਹੀ ਆ ਅਕਾਲੀ ਦਲ ਨਾਲ ਪਹਿਲਾਂ ਤੋਂ ਕਿੱਦਾਂ ਰਹੀ?
ਪਹਿਲਾਂ ਅਕਾਲੀ ਦਲ ਦੀ ਡੀਲ ਬਹੁਤ ਵਧੀਆ ਰਹੀ ਹੈ ਜੀ।
ਇਸ ਵਾਰ ਕੀ ਤੁਸੀਂ ਕੀ ਫਤਵਾ ਦਿੰਦੇ ਪਿੰਡ ਵੱਲੋਂ?
ਪਿੰਡ ਸੰਗਤ ਨੂੰ ਅਸੀਂ ਵੋਟਾਂ ਦਿੰਦੇ ਹਾਂ ਜੀ। ਹਾਂਜੀ।
ਠੀਕ।
ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਹਾਂ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੇ ਪਿੰਡ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨਿਸ਼ਾਨ ਤੱਕੜੀ ਬਹੁਤ ਸਾਰੀ ਲੀਡ ਨਾਲ ਜਿੱਤੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਓ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ, ਜਿੰਦਾਬਾਦ, ਬੋਲੇ ਸੋ ਨਿਰਭੈ।